ਬਾਣੀ ਆਖਦੀ ਆ, ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਵੀ ਸਾਰੀ ਦੁਨੀਆ ਇਸ ਦੁਨੀਆ ਤੇ ਕਤਾਰ ਵਿੱਚ ਲੱਗੀ ਹੋਈ ਹੈ, ਆਪੋ ਆਪਣੀ ਵਾਰੀ ਅਨੁਸਾਰ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਮਨੁੱਖ ਚਲਾ ਜਾਏਗਾ। ਬਿਲਕੁਲ ਸੱਚ ਹੈ ਪਿਆਰਿਓ। ਅੱਜ ਮੈਂ ਕਿਸੇ ਦਾ ਸਸਕਾਰ ਕਰਨ ਵਾਸਤੇ ਚੱਲਿਆ ਸੀ ਤੇ ਇਹ ਕਾਰ ਆਪਾਂ ਨੂੰ ਲੈ ਕੇ ਜਾਣ ਵਾਸਤੇ ਆਈ ਸੀ। ਇਹ ਬਾਈ ਆਏ ਨੇ ਆਪਾਂ ਨੂੰ ਲੈ ਕੇ ਜਾਣ ਵਾਸਤੇ, ਇਹਨਾਂ ਦੇ ਫਾਦਰ ਸੀ ਜਿਹੜੇ ਕਿ ਅਕਾਲ ਚਲਾਣੇ ਕਰ ਗਏ। ਇਹ ਦੱਸ ਰਹੇ ਸੀ, ਕਹਿੰਦੇ ਵੀ ਮੇਰੇ ਫਾਦਰ ਨੂੰ ਬਹੁਤ ਲੰਬਾ ਸਮਾਂ ਹੋ ਗਿਆ ਇੰਗਲੈਂਡ ਵਿੱਚ ਰਹਿੰਦੇ ਨੂੰ, ਤੇ ਕਹਿੰਦੇ ਆਪ ਪੱਕੇ ਹੋਏ, ਸਾਨੂੰ ਇੱਥੇ ਬੁਲਾਇਆ, ਸਾਨੂੰ ਕਹਿੰਦੇ ਸੈਟਲ ਕੀਤਾ, ਤੇ ਕਹਿੰਦੇ ਅੱਜ ਉਹਨਾਂ ਦਾ ਹੁਣ ਉਹਨਾਂ ਦਾ ਕਹਿੰਦੇ ਬੈਠਣ ਦਾ ਸਮਾਂ ਸੀ ਤੇ ਕਹਿੰਦੇ ਉਹ ਅਕਾਲ ਚਲਾਣੇ ਕਰ ਗਏ ਤੇ ਅੱਖਾਂ ਭਰ ਆਏ ਸੀ। ਪਿਆਰਿਓ, ਇੱਥੋਂ ਇਹ ਪ੍ਰਤੀਤ ਹੁੰਦਾ ਵੀ ਵਾਕਿਆ ਹੀ ਇਸ ਦੁਨੀਆ ਤੇ ਕਿਸੇ ਨੇ ਨਹੀਂ ਰਹਿਣਾ। ਇੱਕ ਉਹ ਪਰਮਾਤਮਾ ਦਾ ਨਾਮ ਹੈ ਜਿਹੜਾ ਨਾਲ ਜਾਣਾ ਹੈ। ਇਸ ਦੁਨੀਆ ਤੇ ਜਿੰਨਾ ਮਰਜ਼ੀ ਧਨ ਕਮਾ ਲਓ, ਪੈਸਾ ਕਮਾ ਲਓ, ਸ਼ੋਹਰਤ ਕਮਾ ਲਓ, ਪਰ ਜੇ ਪਰਮਾਤਮਾ ਦਾ ਨਾਮ ਨਹੀਂ ਕਮਾਇਆ, ਉਹਦਾ ਨਾਮ ਨਹੀਂ ਜਪਿਆ, ਤੇ ਤੁਸੀਂ ਇਸ ਦੁਨੀਆ ਤੋਂ ਵਿਅਰਥ ਜਾ ਰਹੇ ਹੋ, ਖਾਲੀ ਜਾ ਰਹੇ।